ਮੁਬਾਰਕਾਂ ਜੀ ਬਹੁਤ ਬਹੁਤ ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਇਲਾਕੇ ਨੂੰ ਮਾਣ ਮਿਲਿਆ ਜੀ ਬੜੀ। ਚਲੋ ਹੈ ਤਾਂ ਸਾਰੇ ਇਲਾਕੇ ਹੀ ਸਾਡੇ ਹੈ, ਪਰ ਫਿਰ ਵੀ ਚਲੋ ਖੁਸ਼ੀ ਹੁੰਦੀ ਜੀ। ਹਾਂਜੀ ਹਾਂਜੀ ਹਾਂਜੀ। ਤੁਸੀਂ ਅਸਲ 'ਚ ਵਧੀਆ, ਤੁਹਾਨੂੰ ਫਿਰ ਸਾਰੇ ਚੰਗੇ ਲੱਗਦੇ।
ਕਿਰਪਾ ਰਹੀ ਹੈ, ਇੱਥੇ ਸੇਵਾ ਨਿਭਾਉਣ ਦਾ ਮੌਕਾ ਮਿਲਿਆ। ਉਹ ਢਾਈ ਘੰਟੇ ਚੱਲਦੀ ਹੈ, ਬਾਰਾਂ ਵਜੇ ਆ ਗਈ ਸੀ ਤਾਂ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ, ਇਹ ਇੱਕ ਸੇਵਾ ਦਾ ਮੌਕਾ ਦਿੱਤਾ ਹੈ। ਜਿਵੇਂ ਤੁਸੀਂ ਕਿਹਾ, ਇੱਕ ਇਤਿਹਾਸਿਕ ਧਰਤੀ ਹੈ ਇਹ, ਤੇ ਮੈਂ ਸਮਝਦਾ ਮੈਂ ਬਹੁਤ ਖੁਸ਼ਨਸੀਬ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਤੇ ਮੈਂ ਬਹੁਤ ਆਸ ਨਾਲ ਗੁਰੂ ਦੀ ਨਗਰੀ 'ਚ ਵੀ ਆਇਆ, ਅੱਜ ਇੱਥੇ ਮੱਥਾ ਵੀ ਟੇਕਿਆ ਵੀ ਪਰਮਾਤਮਾ ਕਿਰਪਾ ਬਣਾਈ ਰੱਖੇ। ਜੋ ਪੰਜਾਬ ਸਰਕਾਰ ਦੇ ਟੀਚੇ ਨੇ ਉਹਨਾਂ ਨੂੰ ਪੂਰਾ ਕਰਕੇ ਦਿਖਾਵਾਂਗੇ। ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ ਉਸ ਨੂੰ ਲੜਾਂਗੇ, ਉਸ ਨੂੰ ਜਿੱਤਾਂਗੇ। ਜਿਹੜੀ ਵਿਕਾਸ ਦੀ ਕ੍ਰਾਂਤੀ ਚੱਲ ਰਹੀ ਹੈ ਉਸ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਤੇਰੇ ਦਰਸ਼ਨ ਕੋ ਹਰ ਵਾਰੇ, ਸਾਧ ਪ੍ਰੀਤਮ ਮਨ ਮੋਹਨ, ਸਾਧ ਪ੍ਰੀਤਮ ਮਨ ਮੋਹਨ। ਪ੍ਰਭ ਦਾਤਾ ਮੋਹਿ ਦੀਨ ਭਿਖਾਰੀ, ਤੁਮ ਸਦਾ ਸਦਾ ਉਪਕਾਰੇ।
ਪ੍ਰਭ ਦਾਤਾ ਹੋਏ ਦੀਨ ਭਿਖਾਰੀ, ਤੁਮ ਸਦਾ।
ਆਪਣਾ ਸਿਹਤ ਤੇ ਸਿੱਖਿਆ ਦੇ ਜਿਹੜੇ ਖੇਤਰ ਨੇ, ਉਹਨਾਂ ਦੇ ਵਿੱਚ ਹੋਰ ਪ੍ਰਗਤੀ ਲੈ ਕੇ ਆਵਾਂਗੇ। ਤੁਸੀਂ ਬਿਲਕੁਲ ਠੀਕ ਕਿਹਾ ਜੀ, ਇਹ ਇਤਿਹਾਸਿਕ ਨਗਰੀ ਹੈ। ਪੰਜਾਬ ਦੇ ਇਤਿਹਾਸ ਵਿੱਚ ਬਹੁਤ ਸਪੈਸ਼ਲ ਜਗ੍ਹਾ ਇਸ ਧਰਤੀ ਦੀ ਹੈਗੀ ਹੈ ਤੇ ਉਸੇ ਨੂੰ ਪਛਾਣਦੇ ਹੋਏ ਪੰਜਾਬ ਸਰਕਾਰ, ਕੇਂਦਰ ਸਰਕਾਰ ਜ਼ਰੂਰ ਆਪਣੀ ਫੰਡਿੰਗ ਦਿੰਦੀ ਰਹਿੰਦੀ ਹੈ ਤੇ ਹੁਣ ਅਸੀਂ ਇਹਦੇ ਉੱਤੇ ਵੀ ਜ਼ਰੂਰ ਕੰਮ ਕਰਾਂਗੇ। ਏਰੀਆ ਨੂੰ ਅਸੀਂ ਸਮਝਾਂਗੇ ਵੀ ਕੀ ਇੱਥੇ ਪੋਟੈਂਸ਼ੀਅਲ ਹੈ, ਕੀ ਇੱਥੇ ਦੀਆਂ ਸਟਰੈਂਥਸ ਹੈ ਤੇ ਕੀ ਕਮੀਆਂ ਨੇ, ਕਿਸ ਤਰੀਕੇ ਨਾਲ ਕੁਝ ਪ੍ਰੋਜੈਕਟ ਉਲੀਕੇ ਜਾ ਸਕਦੇ ਨੇ ਜਿਨ੍ਹਾਂ ਨੂੰ ਕਿ ਆਪਾਂ ਸਿਰੇ ਵੀ ਚੜ੍ਹਾਈਏ ਤੇ ਹੋਰ ਪ੍ਰਗਤੀ ਇਸ ਏਰੀਆ 'ਚ ਲੈ ਕੇ ਆਈਏ। ਬਹੁਤ ਇਤਿਹਾਸਿਕ ਦਿਹਾੜਾ ਆਉਣ ਵਾਲਾ ਹੈ ਜੀ ਤੇ ਪੂਰੇ ਪ੍ਰਬੰਧ ਕੀਤੇ ਜਾਣਗੇ, ਜੀ ਜਾਨ ਨਾਲ ਮਿਹਨਤ ਕੀਤੀ ਜਾਏਗੀ ਵੀ ਇਸ ਨੂੰ ਆਪਾਂ ਕਿਵੇਂ ਵਧੀਆ ਤੋਂ ਵਧੀਆ ਕਰ ਸਕੀਏ ਤੇ ਨਾਲ ਹੀ ਕੁਝ ਪ੍ਰੋਜੈਕਟਸ ਵੀ ਮਤਲਬ ਕੰਸੈਪਸ਼ਨ ਸਟੇਜ ਵਿੱਚ ਤੇ ਹੈਗੇ ਨੇ, ਆ ਕੇ ਉਹਨਾਂ ਤੇ ਵੀ ਕੰਮ ਕਰਾਂਗੇ ਸੋ that ਤਾਂ ਜੋ ਆਪਾਂ ਕੋਈ ਨਾ ਕੋਈ ਇੱਥੇ ਇਤਿਹਾਸਿਕ ਪ੍ਰੋਜੈਕਟ ਵੀ ਆ ਸਕੇ, ਅਸੀਂ ਉਸ ਤੇ ਵੀ ਜ਼ਰੂਰ ਕੰਮ ਕਰਾਂਗੇ।
Thank you.